100-100 ਅਖੰਡ ਪਾਠ ਚੱਲਣ ਦੇ, ਸੁਣਨ ਵਾਲਾ ਕੋਈ ਵੀ ਨਹੀਂ। ਬੋਲੋ ਵਾਹਿਗੁਰੂ। ਮੈਨੂੰ ਮਾਫੀ ਦਿਓ, ਲਾਈਵ ਚੱਲਦਾ। ਮੈਂ ਤੇ ਇਸ ਗੱਲੋਂ ਹੈਰਾਨ, ਮੈਂ ਬੜਿਆਂ ਨੂੰ ਪੁੱਛਿਆ, ਮਹਾਂਪੁਰਖਾਂ ਨੂੰ, ਗਿਆਨੀ ਜਨਾਂ ਨੂੰ, ਵੀ ਇਹ ਗ੍ਰੰਥ ਮੈਨੂੰ ਜ਼ਰੂਰ ਦੱਸਿਓ, ਮੈਂ ਪੜ੍ਹਾਂ, ਜਿਹ 'ਚ ਇਹ ਲਿਖਿਆ ਹੋਵੇ ਵੀ ਮਹਾਰਾਜ ਮੇਰੇ ਮੁੰਡਾ ਹੋਵੇ ਮੈਂ 2 ਪਾਠ ਕਰਾਵਾਂ, ਜਿਹਦੇ 'ਚ ਲਿਖਿਆ ਹੋਵੇ ਮੇਰੇ ਮੁੰਡੇ ਦਾ ਵੀਜ਼ਾ ਲੱਗ ਜੇ ਮੈਂ 3 ਪਾਠ ਕਰਾਵਾਂ, ਮਹਾਰਾਜ ਸੱਚੇ ਪਾਤਸ਼ਾਹ ਕੋਠੀ ਦਾ ਸੌਦਾ ਜੇ ਮੈਂ 2 ਪਾਠ। ਉਹ ਭਲਿਓ, ਗੁਰੂ ਕਿਤੇ ਨੌਕਰ ਆਪਣਾ ਮਾਲਕ ਹੈ, ਤੇ ਮਾਲਕ ਨਾਲ ਸੌਦਾ ਨਹੀਂ ਕਰੀਦਾ। ਕਹਿਣਾ ਤੇ ਸੀ ਸਤਿਗੁਰੂ ਮੇਰੇ ਗਰੀਬ ਦੇ ਕਾਰਜ ਰਾਸ ਕਰਿਓ, ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆਰੰਭ ਕਰਾ ਕੇ ਸੁਣਾ। ਸੁਣਨੀ ਨਹੀਂ ਨਾ, ਕਰਾਉਣਾ ਕਹਿਤਾ ਨਾ, ਉਹ ਤੇ ਫਿਰ ਬਿਜ਼ਨਸ ਹੋ ਗਿਆ। ਸੁਣਨਾ ਸੀ, ਪਾਠੀ ਦਾ ਵੀ ਮਾਣ ਕਰਨਾ ਸੀ, ਕਿਉਂਕਿ ਜਦੋਂ ਤੁਸੀਂ ਆਪ ਬਾਣੀ ਸੁਣਦੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਭੇਟਾ ਰੱਖੋ। ਤੁਹਾਡੇ ਅੰਦਰ ਜਦੋਂ ਬਾਣੀ ਜਾਂਦੀ ਤੁਸੀਂ ਕਹਿਣਾ ਬਾਬਾ ਜੀ ਸਿਰ ਵੱਢ ਦਈਏ, ਸਿਰ ਵੱਢ ਦਈਏ, ਭੇਟਾ ਦੀ ਗੱਲ ਹੀ ਕੋਈ ਨਹੀਂ। ਸੁਣਿਆ ਨਹੀਂ ਨਾ, ਚੱਕਰ ਤੇ ਇੱਥੇ ਪੈ। ਹੁਣ ਸਾਡੇ ਜਿੰਨੇ ਨੌਜਵਾਨ ਆ 20% ਛੱਡ ਕੇ 80% Song ਸੁਣਦੇ ਆ। ਜਦੋਂ ਉਹ ਸੁਣਦੇ ਆ ਉਹਨਾਂ ਦੇ ਅੰਦਰ ਖਿੱਚ ਪੈਂਦੀ। ਤੇ ਮੈਂ ਮੌਕੇ ਤੇ ਵੇਖਿਆ, ਮੈਂ ਨਾਮ ਨਹੀਂ, ਇੱਕ ਸਿੰਗਰ ਵਿਆਹ ਤੇ ਆਇਆ ਤੇ ਉਹਦਾ 1 ਘੰਟੇ ਦਾ ਟਾਈਮ ਸੀ, 5 ਗੀਤ ਉਹਨੇ ਗਾਤੇ ਤੇ ਮੁੜ ਕੇ ਉਹ ਕਹਿੰਦਾ ਜੀ ਸਾਡਾ ਸਮਾਂ ਹੋ ਗਿਆ ਪੂਰਾ। ਕੈਨੇਡਾ ਤੋਂ ਬੇਟਾ ਆਇਆ ਤੇ ਉਹ ਕਹਿੰਦਾ ਜੀ ਇੱਕ ਹੋਰ ਗਾ ਦਿਓ ਪਲੀਜ਼, ਇੱਕ Song ਹੋਰ ਗਾਓ। ਤੇ ਉਹਦਾ ਜਿਹੜਾ ਪੀਏ ਸੀ ਉਹਨੇ ਉਹਨੂੰ ਜਾ ਕੇ ਕਿਹਾ, ਕਹਿੰਦੇ 1 ਲੱਖ ਰੁਪਈਆ ਲੱਗੂ। ਪੈਗ ਲੱਗਾ ਸੀ, ਦਲੇਰੀ ਸੀ। ਉਸ ਬੰਦੇ ਨੇ ਚੈੱਕ ਬੁੱਕ ਮੰਗਾਈ, 1 ਲੱਖ ਦਾ ਚੈੱਕ ਭਰ ਕੇ ਸਾਈਨ ਕਰਕੇ ਉਹਦੇ ਹੱਥ 'ਚ ਫੜਾਇਆ। ਲਾਈਵ 'ਚ ਕਹਿੰਦਾ ਗਾ, ਗੱਲ ਕਿਹੜੀ? ਇਹਦਾ ਮਤਲਬ ਉਹਦੇ ਅੰਦਰ ਉਹ ਵਸਿਆ, ਉਹਦਾ ਗਾਣਾ ਵਸਿਆ, ਉਹਨੂੰ ਮੁਹੱਬਤ ਹੈ। ਪਰ ਸਾਡੇ ਬੱਚਿਆਂ ਨੂੰ ਮੁਹੱਬਤ ਤਾਂ ਇੱਧਰ ਚਾਹੀਦੀ ਸੀ ਨਾ। ਆਖੋ ਸਤਨਾਮ। ਇਤਿਹਾਸ ਪੜ੍ਹ ਕੇ ਵੇਖੋ, ਇੱਕ japu ji sahib ਦਾ ਪਾਠ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਨੇ ਸੁਣਿਆ। ਕਿਹੜੇ ਸਿੱਖ ਤੋਂ? ਭਾਈ ਗੋਪਾਲਾ ਜੀ ਤੋਂ। ਭਰੀ ਸੰਗਤ ਵਿੱਚ ਮਹਾਰਾਜ ਕਹਿੰਦੇ, ਕੋਈ ਪਾਠ ਸੁਣਾਵੋ ਜਪਜੀ ਦਾ, ਕੋਈ ਪਾਠ ਸੁਣਾਵੋ ਜਪਜੀ ਦਾ, ਕੋਈ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ, ਕੋਈ ਪਾਠ ਸੁਣਾਵੇ ਜਪਜੀ ਦਾ, ਕੋਈ ਪਾਠ ਸੁਣਾਵੇ ਜਪਜੀ ਦਾ, ਕੋਈ ਪਾਠ।
ਤੇ ਬੜੇ ਸਿੱਖ ਖੁਸ਼ ਹੋਏ, ਪਰ ਮਹਾਰਾਜ ਕਹਿੰਦੇ ਇੱਕ ਸ਼ਰਤ, ਪਾਠ ਜਪੁਜੀ ਸਾਹਿਬ ਦਾ ਉਹ ਇੱਥੇ ਆ ਕੇ ਸੁਣਾਵੇ ਜਿਹਦਾ ਪਾਠ ਵੀ ਸੁੱਧ ਹੋਵੇ ਤੇ ਬਿਰਤੀ ਵੀ। ਉਹ ਸਾਰੇ ਸੁੰਨ ਹੋ ਗਏ, ਕਿਉਂਕਿ ਪਾਠ ਸੁੱਧ ਵਾਲੇ ਬਹੁਤ ਸਿੰਘ ਹੈਗੇ, ਚੰਗੀ ਮਿਹਨਤ ਕੀਤੀ ਜਿਨ੍ਹਾਂ ਸਾਲਾਂ 'ਚ ਵਿਦਿਆ ਲਈ ਹੈ। ਪਰ ਜਿਹੜਾ ਅਗਲਾ ਸਵਾਲ ਸੀ ਇੱਥੇ ਮੈਂ ਵੀ ਤੁਸੀਂ ਤਕਰੀਬਨ ਹੀ ਫੇਲ ਹੋ ਜਾਂਦੇ ਆ, ਕਿਉਂਕਿ ਬਹੁਤੀ ਸੰਗਤ ਦਾ ਸਵਾਲ ਹੀ ਹੁੰਦਾ ਬਾਬਾ ਜੀ ਤੋਂ ਪਾਠ ਕਰਦੇ ਮਨ 'ਚ ਭੈੜੇ ਭੈੜੇ ਖਿਆਲ, ਮਨ ਭੜਕਦਾ ਹੈ ਨਾ। ਉੱਥੇ ਸਾਰੇ ਨੀਵੀਂ ਪਾ ਗਏ। ਮਹਾਰਾਜ ਕਹਿੰਦੇ ਬਿਰਤੀ ਸੁੱਧ ਹੋਣੀ ਚਾਹੀਦੀ ਆ ਵੀ ਜਿਹੜੀ ਜਿਹੜੀ ਪੰਕਤੀ ਪੜੋ ਤੁਹਾਡੇ ਅਰਥ ਅੱਗੇ ਉਤਰਦੇ ਆਉਣ ਤੇ ਤੀਜਾ ਨਾ ਵਿੱਚ ਆਵੇ ਕੋਈ। ਇੱਕ ਸਾਖੀ ਵੀ ਆਉਂਦੀ ਸੁਥਰੇ ਸ਼ਾਹ ਪੰਜਾਂ ਪਾਤਸ਼ਾਹੀਆਂ ਦੀ ਸੇਵਾ ਕੀਤੀ ਜੀ ਉਹਨਾਂ ਮਹਾਰਾਜ ਨੇ ਉਹਨਾਂ ਨੂੰ ਹੱਥ ਦਿੱਤਾ ਸੀ ਤੇ ਉਹ ਕੋਈ ਸਿੰਘ ਪਾਠ ਕਰ ਰਿਹਾ, ਸੋ ਦਰ ਪੜ੍ਹ ਰਿਹਾ, ਇਹ ਬ੍ਰਹਮ ਗਿਆਨੀ ਹੋਏ, ਤੀਜੀ ਅੱਖ ਖੁੱਲੀ ਸੀ ਬੰਦਗੀ, ਮਹਾਰਾਜ ਦਾ ਹੱਥ ਹੋਇਆ। ਉਹ ਘੋੜਿਆਂ ਦੀ ਲਿੱਦ ਖਰਕਾ ਮਾਰਨ ਦੇ ਤੇ ਭਾਈ ਸਾਹਿਬ ਪੜ੍ਹਨ ਦੇ, ਗਾਵਣ ਤੁਧਨੋ ਪੌਣ ਪਾਣੀ ਬੈਸੰਤਰ ਗਾਵਹਿ ਰਾਜਾ। ਇਹ ਆ ਗਈ ਉਧਰੋਂ, ਆ ਕੇ ਤੇ ਉਹਦੇ ਲਾਗੇ ਹੋ ਕੇ ਤੇ ਉਹ ਪਾਠ ਕਰਦਾ ਤੇ ਕਹਿੰਦੇ ਤੈਨੂੰ ਕੀ? ਉਹਨੇ ਫੇਰ ਪੜਿਆ ਗਾਵੇ ਮੋਹਣੀਆਂ ਮਨ ਮੋਹਨ ਸੁਰਗਾ। ਕਹਿੰਦਾ ਗਾਈ ਜਾਂਦੇ ਮੋਹਣੀਆਂ ਸੁਰਗ ਨੂੰ ਦੇਵੀ ਦੇਵਤੇ, ਤੈਨੂੰ ਕੀ? ਜਦੋਂ ਦੋ ਤਿੰਨ ਵਾਰੀ ਕਿਹਾ ਤੇ ਸਿੱਖਾਂ ਨੇ ਨੋਟ ਕੀਤਾ, ਉਹ ਕਹਿੰਦੇ ਇਹਦੀ ਸ਼ਿਕਾਇਤ ਲਾਉਣੀ। ਚਲੋ ਸਮਾਪਤੀ ਹੋਈ। ਮਹਾਰਾਜ ਕਹਿੰਦੇ ਲਿਆਓ ਸੱਦ ਕੇ ਇਹਨੂੰ। ਬੋਲੋ ਸਤਨਾਮ। ਜਦੋਂ ਉਹਨੂੰ ਸੱਦ ਕੇ ਲਿਆਂਦਾ, ਕਹਿੰਦੇ ਮਹਾਰਾਜ ਸਾਹਿਬ ਕਹਿੰਦੇ ਤੂੰ ਗੁਰਬਾਣੀ ਦੀ ਭਾਈ ਨਿਰਾਦਰੀ ਕੀਤੀ ਆ, ਪਾਠ ਕਰਦੇ ਸਿੰਘ ਨੂੰ ਏਦਾਂ ਕਹੀਦਾ ਹੁੰਦਾ, ਤੈਨੂੰ ਕੀ ਤੈਨੂੰ ਕੀ। ਉਹ ਬ੍ਰਹਮ ਗਿਆਨੀ ਸੀ, ਪਤਾ ਤੇ ਸਤਿਗੁਰੂ ਨੂੰ ਸੀ ਵੀ ਕੋਈ ਪੋਲ ਖੁੱਲਣੀ ਹੁਣ ਸਾਡੀ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤੈਨੂੰ ਜਨਮ ਜੂਐ। ਮਹਾਰਾਜ ਕਹਿੰਦੇ ਵੀ ਇਹ ਗੁੱਸੇ 'ਚ ਬੈਠਾ ਸਿੱਖ। ਕਹਿੰਦੇ ਮਹਾਰਾਜ ਗੁੱਸਾ ਇਹਦਾ ਵੀ ਜਾਇਜ਼ ਆ, ਪਰ ਮੈਂ ਵੀ ਗਲਤ ਨਹੀਂ ਜੀ। ਇਹਨੂੰ ਪੁੱਛੋ ਤੁਹਾਡੇ ਸਨਮੁਖ ਹੋ ਕੇ ਤੁਹਾਡੇ ਮੁਖੜੇ ਵੱਲ ਵੇਖ ਕੇ ਸੱਚ ਬੋਲੇ ਵੀ ਜਦੋਂ ਪਾਠ ਕਰਦਾ ਸੀ ਤਾਂ ਧਿਆਨ ਕਿੱਥੇ ਸੀ? ਬੋਲੋ ਸਤਨਾਮ। ਕਿਉਂਕਿ ਮਾਫ ਕਰਿਓ ਮੈਂ ਵੀ ਤੁਹਾਡਾ ਬੱਚਾ ਹਾਂ। ਜਪੁਜੀ ਸਾਹਿਬ ਉਹੋ ਹੀ ਆ ਜਿਹੜਾ ਭਾਈ ਤਾਰੂ ਸਿੰਘ ਨੇ ਪੜਿਆ ਸੀ 21 ਦਿਨ ਖੋਪਰੀ ਲੱਥੀ ਤੋਂ। ਜਪੁਜੀ ਸਾਹਿਬ ਉਹੋ ਹੀ ਹੈ ਜਿਹੜਾ ਭਾਈ ਮਤੀ ਦਾਸ ਜੀ ਦੇ ਜਦੋਂ ਇੱਥੋਂ ਤੱਕ ਆਰਾ ਚਲੇ ਗਿਆ ਸੀ, ਇਹ ਜਪੁਜੀ ਸਾਹਿਬ ਨਹੀਂ ਬਦਲਿਆ। ਭਾਈ ਸ਼ਬੇਗ ਸਿੰਘ, ਸ਼ਹਿਬਾਜ਼ ਸਿੰਘ ਚਰਖੜੀ ਗਿੜਦੀ ਗਈ, ਬਾਣੀ ਉਹੋ ਹੀ ਆ, ਪੜਨ ਵਾਲੇ ਬਦਲ ਗਏ। ਕਈ ਕਹਿੰਦੇ ਜੀ ਬਾਣੀ 'ਚ ਅੱਜ ਕਿਉਂ ਨਹੀਂ ਸ਼ਕਤੀ? ਬਾਣੀ 'ਚ ਹੈਗੀ ਐ, ਭਾਂਡਾ ਹੀ ਨਹੀਂ ਕੰਮ ਦਾ ਆਪਣਾ ਆਖੋ ਹੈ। ਹੁਣ ਮੱਝ ਚੋਈ ਸਵੇਰ ਦੇ ਖਲ ਪਾਉਂਦਾ ਪੱਠੇ, ਬਾਲਟੀ 5-6 ਕਿਲੋ ਦੀ ਭਰਤੀ ਮੱਝ ਨੇ, ਤੇ ਹੁਣ ਮੱਝ ਦਾ ਕੀ ਕਸੂਰ ਜਿਹੜੀ ਬਾਲਟੀ 'ਚ ਦੁੱਧ ਚੋਇਆ ਥੱਲੇ ਮੋਰੀਆਂ ਸੀ।
ਉਹ ਰੱਖਤਾ ਫਰਿੱਜ 'ਚ, ਜਦੋਂ ਕੋਈ ਚਾਹ ਬਣਾਉਣ ਲੱਗੇ ਫਰਿੱਜ ਖੋਲੀ ਤੇ ਬਾਲਟੀ ਬੋਲੋ ਖਾਲੀ। ਉਹ ਕਹਿੰਦੇ ਦੁੱਧ ਕਿੱਧਰ ਗਿਆ? ਥੱਲੇ ਵੇਖਿਆ ਤੇ ਔਰ ਛੱਪੜ ਲੱਗਾ। ਗੱਲ ਇੱਥੇ ਟੇਕੀ ਵੀ ਅੱਜ ਗੁਰਬਾਣੀ 'ਚ, ਗੁਰੂ ਘਰ 'ਚ ਕੋਈ ਨੁਕਸ ਨਹੀਂ, ਆ ਭਾਂਡਾ ਹੀ ਗਰਕ ਗਿਆ। ਬਾਣਾ ਜ਼ਰੂਰ ਪਾਇਆ ਪਰ ਬਿਰਤੀ ਨਹੀਂ ਸਹੀ। ਅੱਖਾਂ ਪਰਾਇਆ ਰੂਪ ਵੇਂਦੀਆਂ, ਸਰੀਰ ਵੇਂਦੀਆਂ ਏ, ਚਸਕਿਆਂ 'ਚ ਪੈ ਗਈਆਂ, ਨਸ਼ੇ ਪੱਤਿਆਂ 'ਚ ਪੈ ਗਏ, ਬਾਣਾ ਪਾ ਕੇ ਤੇ ਗੁਰੂ ਕੀ ਕਰੇ। ਕਬੀਰ ਸਾਹਿਬ ਫਿਰ ਆ ਗਏ ਹਾਜ਼ਰ ਹੋ ਕੇ, ਉਹ ਕਹਿੰਦੇ ਸਾਚਾ ਸਤਿਗੁਰ ਕਿਆ ਕਰੈ ਜੋ ਸਿੱਖਾਂ ਮਹਿ ਚੂਕ, ਅੰਧੇ ਏਕ ਨਾ ਲਾਗੀ ਜਿਉ ਬਾਂਸ ਵਜਾਈਐ। ਜਿੱਦਾਂ ਬਾਂਸ ਦੇ ਇੱਕ ਬੰਨੇ ਫੂਕ ਦੂਜੇ ਬੰਨੇ ਨਿਕਲਦੀ, ਕਹਿੰਦੇ ਕੀ ਕਰਾਂ ਇਹਨਾਂ ਸਿੱਖਾਂ ਦਾ, ਇਧਰੋਂ ਸੁਣਦੇ ਇਧਰ ਦੀ ਕੱਢਦੇ, ਮੰਨਦਾ ਤੇ ਕੋਈ ਨਹੀਂ। ਆਖੋ ਸਤ ਜੇ ਮੰਨਿਆ ਹੁੰਦਾ ਤੇ ਅੱਜ ਪੰਥ 'ਚ ਆਹ ਕੰਮ ਤਾਂ ਨਾ ਹੁੰਦੇ। ਜੇ ਸੱਚੀ ਮੰਨਿਆ ਹੁੰਦਾ ਤੇ ਫਿਰ ਸੱਚੀ ਜਿਹੜੇ ਸਾਡੇ ਆਗੂ ਸੀ ਆਪਣੀ ਕੌਮ ਦੇ ਘਰ ਘਰ ਜਾ ਕੇ ਪਤਾ ਕਰਦੇ। ਹੁਣ ਜਾਂਦੇ ਆ ਨਾ, ਆਖੋ ਸਤਨਾਮ, ਤੇ ਪਹਿਲਾਂ ਹੀ ਜਾਂਦੇ ਤੇ ਪਹਿਲਾਂ ਹੀ ਪੁੱਛਦੇ ਗਰੀਬ ਗੁਰਬੇ ਨੂੰ, ਆਪਣਿਆਂ ਨੂੰ ਕਿ ਭਾਈ ਗੁਰੂ ਸਾਹਿਬ ਨੇ ਸਾਨੂੰ ਆਖਿਆ ਗਰੀਬ ਦਾ ਮੂੰਹ ਗੁਰੂ ਦੀ ਗਰੀਬ ਦਾ ਮੂੰਹ ਹੈ। ਜਿਹਦੇ ਕੋ 20 ਕਿੱਲੇ ਪੈਲੀ, 2 ਕਿੱਲਿਆਂ ਦਾ ਦਸਵੰਧ ਰੱਖੋ ਇੱਥੇ। ਜਿਹਦੇ ਕੋ 10 ਕਿੱਲੇ ਆ, 1 ਕਿੱਲੇ ਦਾ ਚੜਾਵਾ ਰੱਖੋ। ਜਿਹਦੀ 20 ਲੱਖ ਤਨਖਾਹ, 2 ਲੱਖ ਰੱਖੋ ਇੱਥੇ। ਇਹ ਗਰੀਬ ਦਾ ਮੂੰਹ ਸੀ, ਜਿਹਦੇ ਕੋਲ ਸੀ ਉਹਨੇ ਰੱਖਣਾ ਸੀ, ਤੇ ਜਿਹੜੇ ਕਰਮਾਂ ਕਰਕੇ ਵਿਚਾਰੇ ਰੁਲਦੇ ਫਿਰਦੇ ਉਹਨਾਂ ਨੇ ਚੱਕਣਾ ਸੀ। ਤਿੰਨ ਪੈਗਾਮ ਸੀ ਨਾ ਗੁਰੂ ਨਾਨਕ ਸਾਹਿਬ ਦੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਤੇ ਕੀ ਹੋ ਗਿਆ? ਇਹਨਾਂ ਤਖਤਾਂ ਦੇ ਉੱਤੇ ਚਾਹੇ ਮੈਂ ਜਾਂ ਤੁਸੀਂ, ਇਹ ਗੁਰੂ ਸਾਹਿਬ ਦਾ ਹੀ ਤਖਤ, ਛੇਵੇਂ ਪਾਤਸ਼ਾਹ ਦਾ। ਮੈਂ ਵਿਸਰ ਨਾ ਜਾਵਾਂ, ਇਤਿਹਾਸ ਖੁੱਲ ਗਿਆ। ਮਹਾਰਾਜ ਸਾਹਿਬ ਨੇ ਜਪਜੀ ਸਾਹਿਬ ਦਾ ਪਾਠ ਸੁਣਿਆ, ਫਿਰ ਇੱਥੇ ਆ ਜਾਂਦੇ। ਤੇ ਭਾਈ ਸੁਥਰੇ ਜੀ ਦੀ ਵੀ ਗੱਲ, ਉਹ ਕਹਿੰਦੇ ਮਹਾਰਾਜ ਪਾਠ ਕਰਦੇ ਆ ਇਹਦੀ ਸੁਤਾ ਨਹੀਂ ਸੀ ਸਹੀ, ਇਹ ਪੜਨ ਤੇ ਦਿਆ ਸੀ ਗਾਵਣ ਤੁਧਨੋਂ ਪੌਣ ਪਾਣੀ ਬੈਸੰਤਰ, ਪਰ ਇਹਦੀ ਨਿਗਾਹ ਕਿਸੇ ਦੇ ਅੰਗਾਂ ਤੇ ਸੀ, ਕਿਸੇ ਦੀ ਬਾਡੀ ਵੱਲ ਧਿਆਨ ਚਲੇ ਗਿਆ, ਕਿਉਂਕਿ ਸਰੀਰ ਆ ਨਾ ਸਾਰਿਆਂ ਦੇ। ਤੇ ਜਦੋਂ ਇਹ ਗੱਲ ਕਹੀ ਤੇ ਸਿੱਖ ਦੇ ਨੀਵੀਂ ਪੈ ਗਈ। ਮਹਾਰਾਜ ਕਹਿੰਦੇ ਬੋਲ ਭਾਈ ਹੁਣ ਕੀ ਬੋਲਾਂਗੇ ਹੁਣ, ਜੀਓ ਮੈਲੇ ਘਟ ਘਟ ਕੀ ਅੰਤਰ ਕੀ ਜਾਣਤ ਭਲੇ। ਕਹਿੰਦੇ ਮੈਂ ਘੋੜਿਆਂ ਦੀ ਸੇਵਾ ਕਰਦਾ ਸੀ ਤੇ ਜਦੋਂ ਸਿੱਖ ਤਾਬਿਆ 'ਚ ਬੈਠਾ ਪਾਠ ਕਰਦਾ, ਮੂੰਹ ਤੋਂ ਬੋਲ ਰਿਹਾ ਏ, ਗੋਦੀ 'ਚ ਸਰੀਰ ਬੈਠਾ ਪਰ ਮਨ ਕਿਸੇ ਦੇ ਵਿਕਾਰ 'ਚ ਜਾ ਖੋਵਿਆ। ਮੈਂ ਉੱਥੋਂ ਭੱਜ ਕੇ ਆਇਆ, ਭੱਜ ਕੇ ਇਹਨੂੰ ਆ ਕੇ ਆਖਿਆ ਤੈਨੂੰ ਕੀ, ਤੈਨੂੰ ਕੀ ਭਲਿਆ, ਗੋਦੀ 'ਚ ਬਹਿ ਕੇ ਨਰਕ 'ਚ ਛਾਲਾਂ ਮਾਰ ਰਿਹਾ।
ਕਿੰਨੀ ਸੂਖਮਤਾਈ ਹੈ। ਬੈਠਾ ਤੂੰ ਕਿੱਥੇ, ਤੇਰੀ ਸੋਚ ਕਿੱਥੇ ਚਲੇਗੀ ਸਰੀਰ 'ਚ, ਫਿਰ ਥਾਂ ਨਹੀਂ ਲੁਕਣ ਨੂੰ ਲੱਭੀ। ਮਹਾਰਾਜ ਮੈਨੂੰ ਬਖਸ਼ ਲਓ। ਪਰ ਮੈਨੂੰ ਇੱਕ ਗੱਲ ਦੱਸੋ ਵੀ ਇਹ ਤੇ ਮੇਰੇ ਅੰਦਰ ਦੀ ਗੱਲ ਸੀ, ਮੇਰੇ ਅੰਦਰ ਦਾ ਚੋਰ ਸੀ, ਇਹਨੂੰ ਕਹਿੰਦੇ ਚਿੱਤਰਗੁਪਤ। ਸਕੀਨ ਸਾਹਿਬ ਨੂੰ ਬਹੁਤ ਡੂੰਘੇ ਹੋ, ਉਹ ਕਹਿੰਦੇ ਜਿਹੜੇ ਚਿੱਤਰਗੁਪਤ ਆ ਕੋਈ ਸਿੰਗਾਂ ਵਾਲੇ ਕੋਈ ਦੰਦਾਂ ਵਾਲੇ ਨਹੀਂ ਆ, ਅਸਲ ਵਿੱਚ ਮੇਰੀ ਜ਼ਿੰਦਗੀ ਦੇ ਕੀਤੇ ਗੁਨਾਹ ਲੋਕਾਂ ਤੋਂ ਲੁਕਾਏ ਛੁਪਾਏ। ਹਰ ਬੰਦੇ ਦੀ ਜ਼ਿੰਦਗੀ 'ਚ ਵਾਧੇ ਘਾਟੇ ਹੁੰਦੇ, ਸਾਡੇ ਵੀ ਹੈਗੇ। ਹੁਣ ਉਹ ਬੀਬੀ ਦਾ ਸਾਰਾ ਕੁਝ ਸਾਹਮਣੇ ਆਇਆ, ਕਦੋਂ ਦੇ ਛੁਪਿਆ ਸੀ। ਜੇ ਮੰਨ ਲਓ ਨਾ ਹੀ ਆਉਂਦਾ, ਤਰੱਕੀਆਂ ਇਦਾਂ ਦੇ ਕਈ ਹੈਗੇ ਆ ਜੀ ਜਿਹੜੇ ਛੁਪੇ ਰੁਸਤਮ ਆ, ਪਰ ਇਹਨੂੰ ਹੀ ਚਿੱਤਰਗੁਪਤ ਕਹਿੰਦੇ ਆ ਵੀ ਜੋ ਆਪਣੇ ਅੰਦਰ ਚਿੱਤਰ ਬਣਿਆ ਵਾ, ਨਾ ਆਪਣੀ ਪਤਨੀ ਨੂੰ ਪਤਾ, ਨਾ ਗੁਆਂਢੀਆਂ ਨੂੰ, ਕਿਸੇ ਨੂੰ ਨਹੀਂ ਪਤਾ। ਜਿੰਨੇ ਬੰਦਿਆਂ ਵੀ ਧੱਕਾ ਕੀਤਾ ਪੰਜਾਬ ਤੇ, ਉਹ ਚਿੱਤਰ ਅੰਦਰ ਹੈ, ਗੁਪਤ ਹੈ। ਕੀ ਆ ਜੀ? ਕਿਸੇ ਨੂੰ ਨਹੀਂ ਪਤਾ। ਤੇ ਬਾਣੀ ਕਹਿੰਦੀ ਚਿੱਤਰ ਗੁਪਤ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਬਾਣੀ ਕਹਿੰਦੀ ਜਦੋਂ ਆਪਾਂ ਮਰਨਾ ਨਾ, ਉਹ ਰੱਬ ਦਾ ਕੈਮਰਾ ਜਿਹੜਾ ਸਾਰੀ ਵੀਡੀਓ ਆਪਣੀ ਲਾਈਫ ਦੀ ਨਿਕਲ ਆਉਣੀ ਉਹਦੇ 'ਚ। ਤੇ ਜੇ ਉਸ ਧੀ ਨੇ ਬਾਣੀ ਪੜ੍ਹੀ ਹੁੰਦੀ, ਬੜੇ ਪਿਆਰ ਨਾਲ ਕਿਤੇ ਪਾਠ ਸੁਣਿਆ ਹੁੰਦਾ ਕਿ ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ, ਕਿ ਚਾਰ ਜਣਿਆਂ ਸਾੜ ਦੇਣਾ, ਇੱਥੇ ਰਹਿ ਜਾਣਾ ਸਭ ਕੁਝ। ਆਪਣੀਆਂ ਗੱਡੀਆਂ ਕੋਠੀਆਂ ਤੇ ਚਾਵਾਂ ਬਦਲੇ, ਆਪਣੇ ਸ਼ੌਂਕਾਂ ਬਦਲੇ ਪੰਜਾਬ ਦੇ ਘਰ ਵਿਹਲੇ ਕਰਤੇ ਆਖੋ। ਸਾਡੇ ਆਪਣੇ ਪਰਿਵਾਰ ਚੋਂ 5-6 ਪੁੱਤ ਮਰੇ, ਮੈਂ ਡਰਦਾ ਨਹੀਂ ਹੁੰਦਾ। ਜਦੋਂ ਕੋਈ ਆਪਦਾ ਮਰੇ ਨਾ, ਆਪਦੀ ਰੂਹ ਦਾ ਲਹੂ ਦਾ, ਫਿਰ ਖੱਫਣ ਲੈ ਕੇ ਸਟੇਜ ਤੇ ਬਈਦਾ, ਕੋਈ ਗੱਲ ਨਹੀਂ। ਮੈਂ ਤਾਂ ਇਸ ਗੱਲੋਂ ਮਨ ਦੁਖਦਾ, ਓਏ ਮਨਾ ਮੂਰਖਾ, ਤੂੰ ਬਾਣੀ ਸੁਣੀ ਹੁੰਦੀ ਤੇ ਤੂੰ ਆਪਣੇ ਹਿੱਤ ਲਈ, ਆਪਣੀ ਐਸ਼ ਪ੍ਰਸਤੀ ਲਈ ਉਹਨਾਂ ਮਾਵਾਂ ਦੀਆਂ ਕੁੱਖਾਂ ਹੀ ਸਾੜਤੀਆਂ। ਨਿੱਕੇ ਨਿੱਕੇ ਪੁੱਤ ਆਪਣੇ +2 ਕਰਦੇ ਦਸਵੀਂ, ਮੈਂ ਤੇ ਰੋਜ਼ ਤਰਲੇ ਲੈਣਾ, ਜਵਾਕਾਂ ਦੀ ਨਿਗਾਹ ਰੱਖਿਆ ਕਰੋ। ਇਹਨਾਂ ਨੂੰ ਬੁਲਟ ਨਾ ਲੈ ਕੇ ਦਿਓ ਥਾਰਾਂ, ਇਹਨਾਂ ਨੂੰ ਬੱਸ 'ਚ ਭੇਜੋ ਸਕੂਲ ਦੀ 'ਚ, ਜਿਹੜੇ ਸਕੂਲੇ ਉਤਰਨ ਤੇ ਫਿਰ ਘਰੇ ਆ ਕੇ ਮਗਰ ਜਾਇਆ ਕਰੋ ਇਹਨਾਂ ਦੇ, ਕਿੱਥੇ ਖੜੋਂਦੇ ਕਿੱਥੇ ਬਹਿੰਦੇ। ਇਹ ਬੜੇ ਕੋਮਲ ਬੂਟੇ ਆ ਸਾਡੇ ਪੁੱਤ, ਇਹਨਾਂ ਨੂੰ ਨਹੀਂ ਪਤਾ ਇੱਕ ਦੂਜਾ ਤੀਜੇ ਨੂੰ, ਚੌਥਾ ਚੌਥੇ ਪੰਜਵੇਂ ਨੂੰ, ਜਿਵੇਂ ਕਣਕ ਪੱਕੀ ਤੋਂ ਤੀਲੀ ਇੱਕ ਹੀ ਵੜੀ ਆ, ਪਰ ਕਿੱਲਿਆਂ ਦੇ ਕਿੱਲੇ ਸਾੜ ਕੇ ਸਵਾਹ ਕਰ ਦਿੰਦੀ ਹੈ। ਇਹ ਸਾਡੀ ਮਹਾਰਾਜ ਸਾਹਿਬ ਕਿਰਪਾ ਕਰੇ, ਜੇ ਅਸੀਂ ਬਾਣੀ ਨਾਲ ਜੁੜੇ ਹੁੰਦੇ, ਇਕੱਲੇ ਅਖੰਡ ਪਾਠ ਨਾ ਕਰਾਏ ਹੁੰਦੇ, ਉਸ ਧੀ ਨੇ ਕਿਤੇ ਕਥਾ ਸੁਣੀ ਹੁੰਦੀ, ਗੁਰੂ ਘਰ ਸੰਗਤ ਕੀਤੀ, ਅਸਰ ਹੁੰਦਾ ਸੰਗਤ ਦਾ। ਮੇਰੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਬਾਣੀ ਦੀ ਕਦਰ ਹੁੰਦੀ। ਇੱਕ ਜਪੁਜੀ ਸਾਹਿਬ ਸੁੱਧ ਬਿਰਤੀ ਪਾਠ ਸੁੱਧ ਪੜੇ, ਸਾਰੀ ਨੇਵੀਂ ਪਾ ਕੇ ਤੇ ਭਾਈ ਗੋਪਾਲਾ ਜੀ ਘੋੜਿਆਂ ਦੀ ਸੇਵਾ ਕਰਨ ਵਾਲੇ ਸਿੱਖ।
ਉਹ ਆਏ ਫਿਰ ਕੱਪੜੇ ਝਾੜ ਝੂੜ ਕੇ, ਤੂੜੀ ਲੱਗੀ। ਪਾਤਸ਼ਾਹ ਕੀ ਗੱਲ, ਬੜੀ ਸਨਾਟਾ ਛਾਇਆ, ਚੁੱਪ ਮਾਰੇ। ਕਹਿੰਦੇ ਇੱਕ japu ji sahib ਸੁਣਨਾ। ਕਹਿੰਦੇ ਇੰਨੇ ਸਿੱਖ ਬੈਠੇ ਮਾਰੇ, ਕਹਿੰਦੇ ਹੈ ਆ ਪਰ ਇਹ ਬਿਰਤੀ ਸੁੱਧ ਤੇ ਜਾ ਕੇ ਸਾਰੇ ਰੁਕ ਗਏ ਆ। ਸਾਨੂੰ ਉਹ ਚਾਹੀਦਾ ਜਿਹਦੀ ਬਿਰਤੀ ਵੀ ਸੁੱਧ।